ਜਲੰਧਾ ਕਮਿਸ਼ਨਰ ਦੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ 40 ਡਿਗਰੀ ਕੋਟਾਲੇ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦਾ ਪਰਦਾ ਫਾਸ਼ ਕਰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ પાસે 196 ਜਾਲੀ ਡਿਗਰੀਆਂ ਵੀ ਹਾਸਲ ਕੀਤੀਆਂ ਗਈਆਂ ਹਨ ਕਾਬੂ ਕੀਤੇ ਦੋਸ਼ੀਆਂ ਦੀ ਪਛਾਣ ਪੁਸ਼ਕਰ ਗੋਇਲ ਅਤੇ ਵਰਿੰਦਰ ਕੁਮਾਰ ਵੱਜੋ ਹੋਈ ਹੈ ਪੁਲਿਸ ਨੇ ਉਕਤ ਦੋਸ਼ਾ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਲੰਧਰ ਤੋਂ ਜਤੈਨ ਮਰਵਾਹਾ ਦੀ ਰਿਪੋਰਟ ਸਰ ਕੈਰੀ ਬੁਰਾ ਮਾਨ ਇੱਕ ਜੀ ਫੇਕ ਫੇਕ ਜਿਹੜੇ ਸਰਟੀਫିକੇਟਸ ਤੇ ਸਟੈਂਪਿੰਗ ਬਣਾਉਣ ਵਾਲੇ ਜਿਹੜਾ ਗ੍ਰਭ ਉਹਦਾ ਪਾਸ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈਗਾ ਜਲੰਧਰ ਪੁਲਿਸ ਦੀ ਜਿਹੜੀ ਪੀਐਸ ਸਦਰ ਦੀ ਜਿਹੜੀ ਟੀਮ ਹੈ ਜੀ ਪੀਸੀਪੀ ਕੈਂਟ ਦੇ ਸੁਪਰਵੀਜ਼ਨ ਹੈ ਜੀ ਇਹਨਾਂ ਨੇ ਬਹੁਤ ਹੀ ਬੜੀਆ ਕੰਮ ਕੀਤਾ ਹੈਗਾ ਜਿਹਦੇ 'ਚ ਅਸੀਂ ਜਿਹੜੇ ਦੋ ਬੰਦੇ ਹੈਗੇ ਪੁਸ਼ਪਕਰ ਅਤੇ ਵੈਲਡ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ ਇਹਨਾਂ ਕੋਲੋਂ 196 ਫੇਕ ਸਟੈਂਪਸ ਫੇਕ ਡਿਗਰੀਜ਼ 53 ਪੇਪਰ ਸਟੈਂਪਸ 16 ਪਾਸਪੋਰਟ 6 ਲੈਪਟਾਪ 3 ਪ੍ਰਿੰਟਰ 1 ਸਟੈਂਪ ਮੇਕਿੰਗ ਮਸ਼ੀਨ ਅਤੇ 8 ਮੋਬਾਈਲ ਫੋਨ ਹੈ ਅਸੀਂ ਇਹਨਾਂ ਤੋਂ ਸਵਿਂਚ ਕੀਤੇਗੇ ਆ ਦੇਖੀ ਬੇਸਿਕਲੀ ਜਿਹਨੇ ਵੀ ਐਜੂਕੇਸ਼ਨ ਇੰਸਟੀਟਿਊਟਸ ਜਿਹੜੇ ਹੈਗੇ ਡਾਕਟਰ ਹੈਗੇ ਬੈਂਕਸ ਹੈਗੇ ਸੀਏਸ ਹੈਗੇ ਵਟ ਏਵਰ ਜਿਹੜੇ ਹੈਗੇ professionl ਜਿਹੜੇ ਹੈਗੇ ਜਿਹੜੀ ਡਿਗਰੀਜ਼ ਹੈ ਅਤੇ ਜਿਹੜੇ ਡਾਕੂਮੈਂਟੇਸ਼ਨ ਹੈ ਆ ਪੀਪੀ ਇੱਕ ਜਿਹੜੇ ਹੈਗੇ ਕਰਦੇ ਹੈਗੇ ਇਨਾਂ ਤੋਂ ਜਿਹੜਾ ਇਨਕਰੀਮੈਂਟ ਮਿਨਟਿੰਗ ਮਟੀਰੀਅਲ ਜਿਹੜਾ ਆਗਮਦ ਹੋਇਆ ਹੈਗਾ ਅਸੀਂ ਪਰੋਂ 6 ਸਲੇ ਦੇਜਨੇ ਹੈਗੇ ਔਰ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਾਨੇ ਕਿਉਂਕਿ ਮੈਟਰ ਬੜਾ ਸੀਰੀਅਸ ਹੈ ਤਾਂ ਤੋ ਇਹਨੂੰ ਦੇਖ ਕੇ ਅੱਗੇ ਜਿਹੜੀ ਫੌਦਰ ਹੈਗੀ ਇਹਨਾਂ ਦੀ ਅਸੀਂ ਅੱਜ ਇਹਨਾਂ ਤੋਂ ਫੌਦਰ ਪੁਲਿਸ ਰਿਮਾਂਡ ਤੇ ਲੇਨ ਲੇਨ ਦੀ ਅਸੀਂ ਜਿਹੜੀ ਹੈਗੀ ਰਿਕਵੈਸਟ ਦੇਵਾਂਗੇ ਐਂ ਇਹਨਾਂ ਤੋਂ ਫੌਦਰ ਇਨਵੈਸਟੀਗੇਟ ਕਰਨਾ ਤਾਂ ਕੱਲੇ ਨੂੰ ਮਾਮਲਾ ਕਰਦੇ ਦੇਖੋ ਜੀ ਇਹਦੇ ਚ ਜਿਹੜਾ ਪੁਸ਼ਪ ਗੋਇਲ ਹੈ ਉਹਦੇ ਚ ਦੋ ਪੱਚਾ ਪਹਿਲਾ ਦਰਜ ਹੈਗਾ ਦਾ ਦਾ ਪ੍ਰੀਵੀਅਸ ਐਫ ਆਈ ਆਰ ਇੱਕ ਐਫ ਆਈ ਆਰ ਡਿਵੀਜ਼ਨ ਨੰਬਰ 7 ਕਮਿਸ਼ਨਰ ਪੁਲਿਸ ਜਲੰਧਰ ਦੀ ਹੈਗੀ ਉਹ ਵੀ ਸੇਮ ਅੰਡਰ ਸੈਕਸ਼ਨ 420 461 468 403 ਅਤੇ ਚੀਟਿੰਗ ਤੋਂ ਰਿਲੇਟਡ ਹੈ ਜੀ ਆਦਰ ਜਿਹੜੀ ਐਫ ਆਈ ਆਰ ਹੈ ਉਹ ਪੀਐਸ ਬਰਨਾਲਾ ਸਿਟੀ ਦੀ ਹੈਗੀ ਉਹਦੇ ਚ ਵੀ 400 ਬੀਸੀ ਦਾ ਜਿਹੜਾ ਹੈਗਾ ਇੱਕ ਪਰਚਾ ਹੈ ਜਿਹਦੇ ਚ ਦਰਜ ਹੈਗਾ ਦੂਜੇ ਦੀ ਐਜ ਆਫ ਨਾਊ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਨਹੀਂ ਪਾਈ ਗਈ ਹੈ ਫਿਰ ਸਟੈਂਪਸ ਵਗੈਰਾ ਮਿਲੀ ਹੈ ਬੈਂਕ ਵਗੈਰਾ ਦੀ ਇਹਨੂੰ ਕੋਈ ਬੈਂਕ ਦਾ ਮੁਲਾਜ਼ਮ ਜਾਂ ਹੋਰ ਸਰਕਾਰੀ ਮੁਲਾਜ਼ਮ ਕੋਈ ਕਿਨੂੰ ਬੋਲਦਾ ਹੈ ਇਸ ਵਿੱਚ ਇਹ ਬੜਾ ਸੀਰੀਅਸ ਇਸ਼ੂ ਹੈ ਐਂਡ ਸੀਰੀਅਸ ਮੈਟਰ ਹੈ ਇਸਮੇ ਵਟੈਵਰ ਜੋ ਵੀ ਇਸਮੇ ਇਨਵੋਲ ਹੋਗਾ ਹਮੋਂ ਸਭ ਕੋ ਇਸ ਸਰ ਤਾਇਬ ਪਿਤਾਦਰਸਿ ਪਬਲਿਕ ਨਾਜ਼ਰ ਦੇਖੋ ਜੀ ਅਭੀ ਤੋ ਅਸੀਂ ਅਰੈਸਟ ਕੀਤਾ ਹੈ এজ ਆਫ ਨਾਓ ਇਨਵੈਸਟੀਗੇਸ਼ਨ ਜਿਹੜੀ ਹੈ ਜੀ ਫਕਲ ਤਕਤੀਸ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਕੇ ਜਿਹੜੀ ਇਹਨਾਂ ਦੀ ਮੋਡਸ ਆਪਰੇਂਡੀ ਹੈਗੀ ਉਹ ਕਿਹੜੇ ਕਿਹੜੇ ਬੰਦੇ ਕੌਣ ਕੌਣ ਇਨਵੋਲ ਹੈ ਹੈਗਾ ਔਰ ਕਿਸ ਤਰੀਕ ਕਿਸ ਡੈਫਨਲ ਇਹ ਗਿਵ ਆਊ ਕੰਮ ਕਰਦਾ ਸੀ ਉਹ ਅਸੀਂ ਇਸਟਰੀ